ਸਾਹਿਬ ਜੀ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ। ਕਹੋ ਕੋ ਹੈ ਕਾਕਾ। ਰਹਾਉ। ਜਬ ਲਗ ਜੋਤ ਕਾਇਆ ਮਹਿ ਵਰਤੈ, ਆਪ ਪਸੂ ਨਾ ਬੂਝੈ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਕਹਿਤ ਕਬੀਰ ਸੁਨਹੁ ਰੇ ਪ੍ਰਾਨੀ, ਛੋਡਹੁ ਮਨ ਕੇ ਭਰਮਾ। ਕੇਵਲ ਨਾਮ ਜਪਹੁ ਰੇ ਪ੍ਰਾਨੀ, ਪਰਹੁ ਏਕ ਕੀ ਸਰਣਾ। ਕਹਿਤ ਕਬੀਰ ਸੁਨਹੁ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ।
ਕੇਵਲ ਨਾਮ ਜਪਹੁ ਰੇ ਪ੍ਰਾਨੀ, ਪਰਹੁ ਏਕ ਕੀ ਸਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ
ਇਹ ਵੀ ਹੋ ਗਿਆ ਚੋਰੀ ਚੋਰੀ। ਉਹਦੀ ਪੱਗ ਵੀ ਲਓ, ਵਧੀਆ ਵਾ ਪੱਗ ਉਹਦੀ।
ਨਾ ਬਣਾਈ।
ਪ੍ਰਸਾਦ। ਜਪ।
ਇਹਦਾ ਧਿਆਨ ਉਧਰ ਸੀ।
ਆਦ ਸੱਚ ਜੁਗਾਦ ਸੱਚ ਹੈ ਭੀ
ਉਹ ਭਾਈ ਸਟੈਂਡ ਨਹੀਂ ਦੇ ਗਿਆ ਉਹ ਤੁਹਾਡਾ ਚੇਲਾ। ਵੇਖ ਲਓ ਕਰਤੂਤ।
ਉਹਨੂੰ ਫੋਨ ਕਰ ਹੁਣੇ, ਹੁਣੇ ਫੋਨ ਕਰ।
ਸੱਚ, ਨਾਨਕ
ਮੈਂ ਫੋਨ ਨਹੀਂ ਕਰਨਾ। ਉਹ ਮੈਂ ਇਹਨੂੰ ਕਹਿ
ਕਰ ਫੋਨ ਤੂੰ।
ਹੋਸੀ ਭੀ ਸੱਚ।
ਦਿੰਦਾ ਭਾਈ ਕਰਨਗੇ ਫੋਨ, ਭਾਈ ਜ਼ਿੰਮੇਵਾਰੀ ਆ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪਾ ਚੁੱਪ ਨ
ਮੈਂ ਤੁਹਾਨੂੰ ਦੱਸਿਆ ਜੇ ਗਵਾਚ ਗਿਆ ਤਾਂ ਦੋ ਹਜ਼ਾਰ ਰੁਪਏ ਦਾ ਕੁੜੀ ਆ ਵਰਤਣ ਡਿਆ।
ਤੂੰ ਉਹਨੂੰ ਇੱਧਰ ਆ ਤੂੰ।
ਹੋਵਈ ਜੇ ਲਾਈ ਰਹਾ ਲਿਵ ਤਾਰ।
ਉਹਨੂੰ ਫੋਨ ਕਰੇਗਾ, ਮੈਂ ਪੈਸੇ ਲੈਣੇ ਇੱਧਰ ਆ। ਇੱਕ ਬੰਦਾ
ਉਹਨੂੰ ਕਹਿਣਾ।
ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ।
ਆ ਫੜਾ ਦੇ ਹੁਣ।
ਸਹਸ ਸਿਆਣਪਾ ਲੱਖ ਹੋਹੇ ਤਾ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮੇ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ।
ਹੈਲੋ,
ਏਕ ਨਾ ਹੁਕਮੇ ਨਾ ਸੀਸ ਏਕ ਹੁਕਮੇ ਸਦਾ ਭਵਾਈਐ।
ਉਹ ਸਟੈਂਡ ਨਹੀਂ ਦੇ ਗਿਆ, ਕੀ ਗੱਲ ਆ? ਟਾਈਮ ਤੇਰਾ ਛਡਾਈ ਅਸੀਂ ਗੁਰੂ ਜੀ ਨਾਲ ਸਟੈਂਡ ਦਿੱਤਾ ਤੈਨੂੰ।
ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਸਟੈਂਡ ਸਾਡਾ ਇੱਥੋਂ ਦਾ ਸਟੈਂਡ ਹੈ, ਤੂੰ ਲੈ ਕੇ ਕੁਝ ਦਾ ਗਿਆ ਸ਼ਾਮਾਂ ਨੂੰ ਦੇ ਦੇਣਾ ਸ਼ਾਮਾਂ ਨੂੰ।
ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ।
ਗਾਂਹ ਤੋਂ ਉੱਥੇ ਸੂਈ ਵੀ ਨਾ ਲੈਣਾ ਸਹੀ, ਜੋ ਭਾਵੇਂ ਰਕੇਸ਼ ਕਵੇ ਇੱਥੇ ਕਮਰੇ ਤੇ ਕੋਈ ਚੀਜ਼ ਨਾ ਖੜੀ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਨਹੀਂ ਖੜਦਾ ਨਹੀਂ ਸਟੈਂਡ ਦੇ ਕੇ ਗਿਆ। ਹੁਣੇ ਸਾਨੂੰ ਸਟੈਂਡ ਚਾਹੀਦਾ, ਅਸੀਂ ਬਾਹਰ ਸਟੈਂਡ ਲਾਉਣ ਕੋਲ ਬੈਠੇ ਆ।
ਗਾਵੈ ਕੋ ਲਾਖ ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆਂ ਚਾਰ।
ਚੰਗਾ ਚੰਗਾ ਦਾ ਕੀ ਮਤਲਬ, ਤੈਨੂੰ ਤਰਲੇ ਮਾਰੀ ਜਾਣਾ।
ਗਾਵੈ ਕੋ ਵਿਦਿਆ ਵੇਖਮ ਵਿਚਾਰ।
ਤੇ ਦੇ ਕੇ ਜਾ ਸਟੈਂਡ, ਨਹੀਂ ਨਹੀਂ ਕਿਰਾਇਆ ਪੈਣਾ, ਭਾਵੇਂ ਰਕੇਸ਼ ਨੂੰ ਦੱਸ ਦੀ ਵੀ ਇਹਦਾ ਰੇਸ਼ਮਾਂ ਦਾ ਕਿਰਾਇਆ ਪੈਣਾ ਹੀ।
ਗਾਵੈ ਕੋ ਸਾਜ ਕਰੇ ਤਨ ਏਹਾ। ਗਾਵੈ ਕੋ ਜੀਅ ਲੈ ਫਿਰ ਦੇਹਾ।
ਤੇ ਤੂੰ ਸਵੇ ਕਿੱਦਣ ਦਾ ਖੜਿਆ, ਤੈਨੂੰ ਪਤਾ ਤੂੰ ਕਿੱਦਣ ਦਾ ਖੜਿਆ ਸਟੈਂਡ?
ਗਾਵੈ ਕੋ ਜਾਕੈ ਦਿਸੈ ਦੂਰ। ਗਾਵੈ ਕੋ ਵੇਖੈ ਆਦਰਾ ਹਜ਼ੂਰ।
ਹੈਂ, ਅੱਜ ਤਰੀਕ ਕਿੰਨੀ ਹੋ ਗਈ?
ਕਥਨਾ ਕਥੀ ਨਾ ਪਾਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ।
ਹੁਣ ਤੂੰ ਲੱਗਾ ਤੂੰ ਇਹ ਤੂੰ ਮੇਰੀ ਗੱਲ ਸੁਣ, ਤੂੰ ਇਹੋ ਜਿਹੇ ਬਹਾਨੇ ਨਾ ਹੋਰ ਕਿਸੇ ਨੂੰ ਮਾਰਿਆ ਕਰ। ਸਟੈਂਡ ਦੇ ਕੇ ਜਾ।
ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਥਾਹੀ ਥਾਹੀ।
ਅਮਰਤ ਦੀ ਗੱਲ ਛੱਡ ਤੂੰ, ਮੈਂ ਸਟੈਂਡ ਤੂੰ ਮੇਰੇ ਕੋਲ ਖੜਿਆ, ਮੇਰੇ ਹੁੰਦਿਆਂ ਖੜਿਆ, ਸਟੈਂਡ ਦੇ ਕੇ ਜਾ ਤੂੰ।
ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸਾ ਵਿਪਰਵਾਹ।
ਰੱਖ ਨਹੀਂ ਰਿਹਾ, ਤੇਰਾ ਫਰਜ਼ ਸੀ ਉਦੋਂ ਸ਼ਾਮੀ ਦੇ ਕੇ ਜਾ, ਅਗਲੇ ਦਿਨ ਸਵੇਰੇ ਦੇ ਕੇ ਜਾਣ ਦਾ।
ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ।
ਬੈਗ ਦਾ ਮੈਨੂੰ ਸਾਨੂੰ ਨੀ ਪਤਾ, ਤੂੰ ਸਟੈਂਡ ਸਾਡੇ ਕੋਲ ਖੜਿਆ, ਬੈਗ ਆਪੇ ਜਿਹਨੇ ਜਿਹੜਾ ਬੈਗ ਛੱਡ ਗਿਆ, ਬੈਗ ਜ਼ਿੰਮੇਵਾਰੀ ਉਹਦੀ ਆ।
ਆਖ ਹੈ ਬੰਗ ਹੈ ਦੇਹ ਹੈ ਦੇਹਾ, ਦਾਤ ਕਰੇ ਦਾਤਾਰ। ਫੇਰ ਅੱਗੇ ਰਖੀਆ ਜਿਤ ਦਿਸਾ ਦਰਬਾਰ।
ਤੂੰ ਸਟੈਂਡ ਲਈ ਕਿਹਾ, ਗੱਲ ਬਹਾਨੇ ਬਾਜੀ ਨਹੀਂ ਮੈਨੂੰ ਚਾਹੀਦੀ, ਸਟੈਂਡ ਲਈ ਕਿਹਾ ਵਾ।
ਮੋਹ ਕੇ ਬੋਲਨ ਬੋਲੀਐ ਜਿਤ ਸੁਣ ਧਰੇ ਪਿਆਰ।
ਅ- ਕਿੱਦਾਂ?
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਹੈਲੋ,
ਕਰਮੀ ਆਵੈ ਕਪੜਾ ਨਦਰੀ
ਕੌਣ ਹੈ?
ਕਹਿੰਦਾ ਬੈਗ ਦੇ, ਬੈਗ ਰਹਿਣ
ਹੋਤ
ਮੈਂ ਤਾਂ ਕਹਿਤਾ, ਮੈਂ
ਦੇ, ਬੈਗ ਰਹਿਣ ਦੇ।
ਦੁਆਰ।
ਬੈਗ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਬੈਗ ਜਿਹਨੇ ਖੜਿਆ ਆਪੇ ਦੇ ਜੂਗਾ।
ਨਾਨਕ ਏਵਾ ਜਾਣੀਐ ਸਭ ਆਪੇ ਸਚਿਆਰ।
ਉਹ ਕਿੱਥੇ ਲੈ ਆਇਆ ਕੈਮਰਾ?
ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ।
ਭਾਜੀ।
ਵਧੀਆ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਆ ਗੁਣੀ ਨਿਧਾਨ।
ਕੌਣ?
ਗਾਵੀਐ ਸੁਣੀਐ ਮਨ ਰਖਿਆ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਏ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਨਹੀਂ ਮਾਈ।
ਦੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਏ। ਗੁਰਾ ਇਹ ਦੇਹ ਬੁਝਾਈ, ਸਭਨਾ ਜੀਆਂ ਕਾ ਜਿਤ ਦਾਤਾ ਸੋ ਮੈਂ ਵਿਸਰ ਨਾ ਜਾਈ। ਤੀਰਥ ਨਹਾਵਾ ਦੇਹ ਸੁਹਾਵਾ ਗੁਰ ਨਾਨਕ ਐ ਜਿਤ ਸਿਮਰਤ ਪਾਈ ਦੇਖਾ ਬਿਨ ਕਰਮਾ ਕਿਆ ਮਿਲੈ ਲਈ। ਮਾਟੀ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੇਵਾ ਤਿਨ ਦੁਖ ਸੁਖਾਈ। ਸਭਨਾ ਜੀਆਂ ਕਾ ਜਿਤ ਦਾਤਾ ਸੋ ਮੈਂ ਵਿਸਰ ਨਾ ਜਾਈ। ਜੇ ਗੁਰ ਰਾਜਾ ਹੋਇ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਆਪ ਕਰਦਾ ਸਭ ਕੋਇ। ਚੰਗਾ ਨਾਮ ਮਾਲਕ ਜਸ ਕੀਰਤ ਜਪ ਏ, ਜਿਨ ਸਿਮਰਤਾ ਆਪ ਆਵਾਮ ਨਾ ਸਕੇ।
ਪੁਰਖ ਕੇ
ਕੀਤਾ ਅੰਦਰ ਕੀਟ ਕਰ ਦੋਸੀ ਦੋਸ ਕਹੇ ਨਾਨਕ ਵੇਦ ਗੁਣ ਕਰੇ ਗੁਣਵੰਤਿਆ ਗੁਣ ਦੇ। ਏਹਾ ਕੋਈ ਨ ਸੁਝਈ ਜੇ ਕੋਈ ਕਰੇ। ਸੁਣਿਆ ਤਿਨ ਕੀਟ ਰਾਤ, ਸੁਣਿਆ ਸ਼ਬਦ ਘਰ ਆਕਾਸ, ਸੁਣਿਆ ਆਕਾਰ, ਸੁਣਿਆ ਗੁਣ ਸੰਸਾਰ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਨਾਸ। ਸੁਣਿਆ ਈਸ਼ਰ ਬ੍ਰਹਮਾ ਜਿੰਦ, ਸੁਣਿਆ ਜਗਤ ਸਾਧ ਸੁਣਿਆ ਜੋਗ ਜੁਗਤ ਅੰਧੇਰ, ਸੁਣਿਆ ਸੰਤ ਸੁਰਤ ਵੇਦ। ਨਾਨਕ ਭਗਤ ਸਦਾ ਵਿਗਾਸ ਸੁਣਨਹਾਰ ਤੁਧ ਪਾਨ ਪ੍ਰਗਾਸ। ਸੁਣਨਹਾਰ ਸਤ ਸੰਤੋਖ ਗਿਆਨ, ਸੁਣਨਹਾਰ ਆਤਮ ਕਰੋ ਗੁਮਾਨ। ਸੁਣਨਹਾਰ ਕਰਮ ਕਰਮ ਦਾ ਨਾਮ, ਸੁਣਨਹਾਰ ਗੁਣ ਸੁਣ ਧਿਆਨ। ਨਾਨਕ ਭਗਤਾ ਸਦਾ ਵਿਗਾਸ।